ਸੋ ਅੱਜ ਦਾ ਜੋ ਨਗਰ ਕੀਰਤਨ ਹੈ, ਉਹ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਕੱਢਿਆ ਜਾਂਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਲੇ ਪੱਟ ਰਹੇ ਨੇ ਨਿਹੰਗ ਸਿੰਘ ਜਥੇਬੰਦੀਆਂ ਤੇ ਭੁਝੰਗੀ ਘੋੜਿਆਂ ਤੇ ਸਵਾਰ, ਦਗੜ ਦਗੜ ਕਰਦੇ ਘੋੜੇ। ਆ ਤੁਸੀਂ ਦੇਖ ਸਕਦੇ ਹੋ, ਜੌਹਰ ਜਿਹੜੇ ਨੇ ਕਲਾ ਦੇ ਦਿਖਾਏ ਜਾ ਰਹੇ ਨੇ।
ਅਸੀਂ ਪਹਿਲੀ ਵਾਰ ਇੱਥੇ ਮਹੱਲੇ ਦੇ ਵਿੱਚ ਆਏ ਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੇਖ ਕੇ ਬਹੁਤ ਹੀ ਵਧੀਆ ਲੱਗ ਰਿਹਾ।
ਸਕਦੇ ਹੋ, ਦੋ ਘੋੜਿਆਂ ਦੇ ਉੱਤੇ ਸਿੰਘ ਦੌੜ ਕਰਦਾ ਨਜ਼ਰ ਆ ਰਿਹਾ ਹੈ।
ਖਾਲਸਾ ਪੰਥ ਜਦੋਂ ਵੀ ਮਹੱਲਾ ਕੱਢਦਾ ਹੈ ਤਾਂ ਮੇਲੇ ਦੀ ਜੋ ਸਮਾਪਤੀ ਆ, ਉਹ ਸਮਾਪਤੀ ਮਹੱਲੇ ਤੋਂ ਉਪਰੰਤ ਹੀ ਹੁੰਦੀ ਆ। ਖਾਲਸਾ ਪੰਥ ਬੜੇ ਜੋਹੋ ਜਲਾਲ ਨਾਲ ਮਹੱਲਾ ਕੱਢਦਾ ਹੈ। ਦੂਰੋਂ ਦੂਰੋਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਤਰਨੇ ਦਲ, ਬੁੱਢੇ ਦਲ ਸਾਰੇ ਇਕੱਤਰ ਹੋ ਕੇ ਮਹੱਲੇ ਦੀ ਰੌਣਕ ਨੂੰ ਵਧਾਉਂਦੇ ਹਨ।
ਦਲ ਦੇ ਮੁਖੀ ਬਾਬਾ ਜੀ ਪਹੁੰਚ ਚੁੱਕੇ ਨੇ। ਚਾਰ ਚਾਰ ਘੋੜਿਆਂ ਤੇ, ਚਾਰ ਚਾਰ ਘੋੜਿਆਂ ਤੇ ਸਵਾਰ ਸਿੰਘ ਭੁਝੰਗੀ। ਸੰਗਤ ਜੀ, ਅੱਜ 28 ਤਰੀਕ, ਸ਼ਹੀਦੀ ਸਭਾ ਤੋਂ ਅਗਲਾ ਦਿਨ, ਯਾਨੀ ਕਿ 13 ਪੋਹ ਤੋਂ ਬਾਅਦ ਦਾ ਅਗਲਾ ਦਿਨ 14 ਪੋਹ, ਤੇ ਅੱਜ ਵੀ ਸੰਗਤ ਜਿਹੜੀ ਹੈ ਲਗਾਤਾਰ ਪਹੁੰਚ ਰਹੀ ਹੈ। ਤੇ ਪਹਿਲਾਂ ਕਦੀ ਵੀ ਇਦਾਂ ਨਹੀਂ ਹੋਇਆ ਕਿ ਸਭਾ ਤੋਂ ਬਾਅਦ ਵੀ ਇੰਨਾ ਰਸ਼ ਜਿਹੜਾ ਇਸ ਵਾਰ ਪਹਿਲੀ ਵਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਅੱਜ ਨਿਹੰਗ ਸਿੰਘਾਂ ਦੇ ਵੱਲੋਂ ਮਹੱਲਾ ਕੱਢਿਆ ਜਾਣਾ, ਉਹ ਤੁਹਾਨੂੰ ਦਿਖਾਉਂਦੇ ਆ ਮਹੱਲੇ ਦੀਆਂ ਤਸਵੀਰਾਂ। ਜਾਮ ਹੀ ਜਾਮ, ਜਾਮ ਹੀ ਜਾਮ, ਜਿੱਧਰ ਦੇਖ ਲਓ ਗੱਡੀਆਂ ਹੀ ਗੱਡੀਆਂ ਤੇ ਤੁਰਨ ਵਾਲੀ ਸੰਗਤ ਦੇ ਕਾਫਲੇ ਵੀ ਬੜੇ ਵੱਡੇ ਨੇ। ਸ਼ਿਮੂ, ਕਿਹਨੂੰ ਮਿਲਣ ਆਏ ਆ ਤੁਸੀਂ?
ਫਤਿਹ ਸਿੰਘ।
ਹਾਂਜੀ?
ਬਾਬਾ ਫਤਿਹ ਸਿੰਘ।
ਬਾਬਾ ਫਤਿਹ ਸਿੰਘ ਜੀ ਨੂੰ। ਕੀ ਹੋਇਆ ਸੀ ਉਹਨਾਂ ਨਾਲ?
ਉਹਨਾਂ ਨੂੰ ਮਾਰ ਪੈ ਗਈ।
ਹਾਂ।
ਸਰਦਾਰ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੀ ਯੋਗ ਅਗਵਾਈ ਹੇਠ ਸਰਬੰਸਦਾਨੀ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਫਰਜ਼ੰਦ।
ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਆ। ਧੰਨ ਮਾਤਾ ਜੀ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਆ। ਸ਼ਹੀਦਾਂ ਦੇ ਪਾਵਨ ਸਥਾਨਾਂ ਤੋਂ ਆਪ ਸੰਗਤਾਂ ਮਹਾਨ ਮਹੱਲੇ ਦੇ ਦਰਸ਼ਨ ਕਰ ਰਹੇ ਹੋ। ਮਹਾਂਪੁਰਖਾਂ ਦੇ ਨਾਲ ਜਥੇਦਾਰ ਬਾਬਾ ਮੇਜਰ
ਸੋ ਅੱਜ ਦਾ ਜੋ ਨਗਰ ਕੀਰਤਨ ਹੈ ਉਹ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਕੱਢਿਆ ਜਾਂਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਸ਼ਹੀਦੀ ਸਭਾ ਤੋਂ ਅਗਲੇ ਦਿਨੇ ਨਗਰ ਕੀਰਤਨ ਸਜਾਇਆ ਜਾਂਦਾ ਤੇ ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ 'ਚ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਜਿਹੜਾ ਸਹਿਯੋਗ ਪਾਉਂਦੀਆਂ ਨੇ, ਸ਼ਾਮਲ ਹੁੰਦੀਆਂ ਨੇ ਤੇ ਬੁੱਢਾ ਦਲ ਪੰਜਵਾਂ ਤਖਤ ਜਿਨ੍ਹਾਂ ਦੇ ਵੱਲੋਂ ਹਾਥੀ, ਘੋੜੇ, ਊਂਠ ਅਤੇ ਲੌ ਲਸ਼ਕਰ ਦੇ ਨਾਲ ਨਗਰ ਕੀਰਤਨ ਜਿਹੜੇ ਨੇ ਉਹ ਸਜਾਏ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਰਹੇ ਹੋ ਨਿਹੰਗ ਸਿੰਘਾਂ ਦੇ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਜਾਏ ਗਏ ਅਲੌਕਿਕ ਨਗਰ ਕੀਰਤਨ। ਜੋਹੋ ਜਲਾਲ ਦੇ ਨਾਲ ਇਹ ਨਗਰ ਕੀਰਤਨ ਜਿਹੜੇ ਨੇ ਸਜਾਏ ਜਾਂਦੇ। ਸੋ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਊਂਠ, ਘੋੜੇ, ਹਾਥੀ ਅਤੇ ਬੈਂਡ ਪਾਰਟੀਆਂ ਅਤੇ ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਨਿਹੰਗ ਸਿੰਘ ਜਥੇਬੰਦੀਆਂ, ਘੋੜ ਸਵਾਰ ਅਤੇ ਇਸ ਤੋਂ ਇਲਾਵਾ ਗੱਤਕਾ ਪਾਰਟੀਆਂ ਵੱਖ-ਵੱਖ ਤਰ੍ਹਾਂ ਦੇ ਜੋਹਰ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸ ਮੌਕੇ ਤੇ ਸ਼ਮੂਲੀਅਤ ਕਰਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਇਹਨਾਂ ਘੋੜਿਆਂ ਨੂੰ ਸਵਾਰੀ ਜਿਹੜਾ ਬਣਾਇਆ ਗਿਆ ਹੈ। ਕੋਈ ਵੀ ਇਹਨਾਂ ਘੋੜਿਆਂ ਦੇ ਉੱਤੇ ਨਹੀਂ ਬੈਠਾ ਹੁੰਦਾ ਤੇ ਇਹਨਾਂ ਨੂੰ ਸਜਾ ਕੇ ਜਿਹੜਾ
ਇਹ ਦੋ ਸਵਾਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਇਸ ਦੇ ਉੱਤੇ ਕੋਈ ਨਹੀਂ ਬੈਠਦਾ। ਇਹ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਦੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਉੱਪਰ ਕੋਈ ਨਹੀਂ ਬੈਠਦਾ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਮਹੱਲਾ ਜਿਹੜਾ ਕੱਢਿਆ ਜਾਂਦਾ।
ਤਾਂ ਬਾਬਾ ਬਲਵੀਰ ਸਿੰਘ ਜੀ ਆਪਣੇ। ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮਨਦੀਪ, ਇਹਨਾਂ ਨੂੰ ਦੇਖ ਕੇ ਕਿਵੇਂ ਕੀ ਫੀਲ ਹੋ ਰਿਹਾ, ਕੀ ਕੀ ਸੋਚ ਰਹੀ ਆ?
ਇਹਨਾਂ ਨੂੰ ਦੇਖ ਕੇ ਤਾਂ ਐਂ ਹੀ ਲੱਗਦਾ ਜਿਵੇਂ ਕਿ ਕਿੰਨਾ ਟਾਈਮ ਅਸੀਂ ਪਿੱਛੇ ਚਲੇ ਗਏ ਹਾਂ। ਗੁਰੂ ਮਹਾਰਾਜ ਦੇ ਟਾਈਮ ਦੇ ਜਿੱਦਾਂ ਸੈਨਿਕ ਸਿਪਾਹੀ ਹੁੰਦੇ ਸੀਗੇ, ਉਵੇਂ ਹੀ ਲੱਗਦਾ ਹੈ। ਇਹਨਾਂ ਨੂੰ ਦੇਖ ਕੇ ਤਾਂ ਐਵੇਂ ਲੱਗਦਾ ਜਿਵੇਂ ਇਹ ਨਾ ਜੰਗ ਤੇ ਚੱਲੇ ਹੁੰਦੇ ਆ। ਦੇਖ ਕੇ ਰੋਂਗਟੇ ਖੜੇ ਹੁੰਦੇ ਇਹਨਾਂ ਨੂੰ।
ਇਹੀ ਤਾਂ ਹੈਗੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਮਹਾਰਾਜ ਨੇ ਸਜਾਈਆਂ ਸੀ।
ਆਜੋ ਆਜੋ, ਧਿਆਨ ਨਾਲ ਧਿਆਨ ਨਾਲ, ਆ ਜਾ ਆ ਜਾ ਆ ਜਾ, ਧਿਆਨ ਨਾਲ ਲੰਘ ਜਾ।
ਹਾਂਜੀ ਭਾਈ ਸਾਹਿਬ, ਤੁਸੀਂ ਬੱਚਿਆਂ ਨੂੰ ਲੈ ਕੇ ਪਹੁੰਚੇ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਨੂੰ, ਕਿਉਂਕਿ ਮਹੱਲਾ ਜਿਹੜਾ ਨਿਹੰਗ ਸਿੰਘਾਂ ਵੱਲੋਂ ਕੱਢਿਆ ਜਾਂਦਾ ਹੈ?
ਅਸੀਂ ਪਹਿਲੀ ਵਾਰ ਇੱਥੇ ਮਹੱਲੇ ਦੇ ਵਿੱਚ ਆਏ ਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੇਖ ਕੇ ਬਹੁਤ ਹੀ ਵਧੀਆ ਲੱਗ ਰਿਹਾ ਤੇ ਰੱਬ ਕਰੇ ਕਿ ਸਾਰੇ ਜਾਣੇ ਇੱਦਾਂ ਸਿੰਘ ਸਜਣ ਤੇ ਅਗਲੇ ਸਾਲ ਤੱਕ ਹੋਰ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਧ ਤੋਂ ਵੱਧ ਪਹੁੰਚਣ, ਗੁਰੂ ਦੇ ਦਰਸ਼ਨ ਦੀਦਾਰੇ ਕਰਨ।
ਬੇਟਾ, ਤੁਹਾਨੂੰ ਪਤਾ ਤੁਸੀਂ ਕਿੱਥੇ ਆਏ ਹੋ? ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ ਕੀ ਸੀ? ਦੱਸਿਓ।
ਉੱਚੀ ਬੋਲੋ ਪੁੱਤ।
ਹਾਂ।
ਬਾਬਾ ਹਿੰਮਤ ਸਿੰਘ।
ਨਹੀਂ ਨਹੀਂ ਪੁੱਤ, ਬਾਬਾ ਜ਼ੋਰਾਵਰ ਸਿੰਘ।
ਬਾਬਾ ਜ਼ੋਰਾਵਰ ਸਿੰਘ।
ਬਾਬਾ
ਹਾਂ।
ਬਾਬਾ ਫਤਿਹ ਸਿੰਘ।
ਹਾਂ, ਫਤਿਹ ਬੁਲਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ, ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ ਨੇ ਅਤੇ ਮਹੱਲਾ ਕੱਢਿਆ ਜਾਂਦਾ ਏ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਪਹੁੰਚ ਚੁੱਕੀਆਂ ਨੇ ਅਤੇ ਨਗਰ ਕੀਰਤਨ ਵੀ ਜਿਹੜੇ ਨੇ ਉਹ ਪਹੁੰਚ ਰਹੇ ਨੇ। ਹਾਲਾਂਕਿ ਨਗਰ ਕੀਰਤਨ ਨਹੀਂ ਇਸ ਨੂੰ ਕਹਿ ਸਕਦੇ, ਇਹ ਮਹੱਲਾ ਹੁੰਦਾ ਨਿਹੰਗ ਸਿੰਘਾਂ ਦਾ, ਕਿਉਂਕਿ ਇਹਦੇ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜਿਹੜਾ ਉਹ ਨਾਲ ਨਹੀਂ ਹੁੰਦਾ। ਸਿਰਫ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਦੋ ਘੋੜੇ ਸਜਾਏ ਜਾਂਦੇ ਨੇ ਜਿਹੜੇ ਅਗਵਾਈ ਕਰਦੇ ਨੇ, ਪੰਜ ਪਿਆਰੇ ਸਜਦੇ ਨੇ ਨਿਸ਼ਾਨਚੀ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮਹੱਲੇ ਕੱਢੇ ਜਾਂਦੇ ਨੇ। ਜੈਕਾਰਿਆਂ ਦੀ ਗੂੰਜ ਵਿੱਚ ਨਗਾੜੇ, ਧੌਂਸ ਤੇ ਨਰਸਿੰਘ ਵੱਜਦੇ ਨੇ। ਤਾਂ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਅਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ।
ਲਓ ਕਰੋ ਜੀ ਦਰਸ਼ਨ ਤਿਆਰ ਬਰ ਤਿਆਰ ਸਿੰਘਾਂ ਦੇ, ਇੱਕਦਮ ਤਿਆਰ ਬਰ ਤਿਆਰ ਨਿਹੰਗ ਸਿੰਘ ਫੌਜਾਂ, ਕਿਆ ਬਾਤ ਹੈ ਜੀ।
ਇਹ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ। ਤੇ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਿਗਾਹ ਮਾਰੋ, ਬਾਬਾ ਫਤਿਹ ਸਿੰਘ ਜੀ ਦੇ ਵਾਰਸ, ਸਾਹਿਬਜ਼ਾਦਿਆਂ ਦੇ ਵਾਰਸ ਉਹਨਾਂ ਦੀ ਧਰਤੀ ਦੇ ਉੱਤੇ ਪਹੁੰਚੇ ਹੋਏ ਨੇ। ਤੇ ਜਿੱਧਰ ਵੀ ਤੁਸੀਂ ਨਿਗਾਹ ਮਾਰੋ, ਅੱਜ ਤੁਹਾਨੂੰ ਖਾਲਸਾ ਹੀ ਖਾਲਸਾ ਦਿਸੇਗਾ। ਕਦੀ ਵਜ਼ੀਰ ਖਾਨ ਨੇ ਸੋਚਿਆ ਵੀ ਨਹੀਂ ਹੋਣਾ ਕਿ ਸਰਹੰਦ ਦੇ ਉੱਤੇ ਇਸ ਤਰੀਕੇ ਦੀਆਂ ਫੌਜਾਂ ਵੀ ਜਿਹੜੀਆਂ ਸਜਿਆ ਕਰਨਗੀਆਂ। ਤਾਂ ਤੁਸੀਂ ਦੇਖ ਸਕਦੇ ਹੋ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ। ਸੋ ਦੂਰ ਦੁਰਾਡੇ ਤੋਂ ਵੱਖ-ਵੱਖ ਦਲ ਪੰਥ ਜਥੇਬੰਦੀਆਂ ਸ਼ਮੂਲੀਅਤ ਕਰਦੀਆਂ ਨੇ ਅਤੇ ਕਲਾ ਦੇ ਜਿਹੜੇ ਜੌਹਰ ਨੇ ਉਹ ਦਿਖਾਏ ਜਾਂਦੇ ਨੇ। ਜੈਕਾਰਾ ਲਾ ਦਿਓ ਭਾਜੀ ਇੱਕ।
ਕਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਨੂੰ ਭਾਵੇ।
ਖਾਲਸਾ ਜੀ, ਅੱਜ ਮਹੱਲਾ ਕੱਢਿਆ ਜਾ ਰਿਹਾ ਜੀ, ਕਿਸ ਸਬੰਧ ਦੇ ਵਿੱਚ ਅੱਜ ਮਹੱਲਾ ਸਜਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸੰਗਤਾਂ ਜਾਣਦੀਆਂ ਹਨ ਜੋ ਕਿ ਸ਼ਹੀਦੀ ਜੋੜ ਮੇਲਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਸਾਹਿਬ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜੋ ਕਿ ਬੜੀ ਸ਼ਰਧਾ ਦੇ ਨਾਲ ਧੂਮਧਾਮ ਨਾਲ ਮਨਾਉਂਦੀ ਹੈ ਸੰਗਤ। ਗੁਰੂ ਪਿਆਰਿਓ, ਇਸ ਕਰਕੇ ਮਹੱਲਾ ਖਾਲਸਾ ਪੰਥ ਜਦੋਂ ਵੀ ਮਹੱਲਾ ਕੱਢਦਾ ਹੈ ਤਾਂ ਮੇਲੇ ਦੀ ਜੋ ਸਮਾਪਤੀ ਆ, ਉਹ ਸਮਾਪਤੀ ਮਹੱਲੇ ਤੋਂ ਉਪਰੰਤ ਹੀ ਹੁੰਦੀ ਆ। ਖਾਲਸਾ ਪੰਥ ਬੜੇ ਜੋਹੋ ਜਲਾਲ ਨਾਲ ਮਹੱਲਾ ਕੱਢਦਾ ਹੈ। ਦੂਰੋਂ ਦੂਰੋਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਤਰਨੇ ਦਲ, ਬੁੱਢੇ ਦਲ ਸਾਰੇ ਇਕੱਤਰ ਹੋ ਕੇ ਮਹੱਲੇ ਦੀ ਰੌਣਕ ਨੂੰ ਵਧਾਉਂਦੇ ਹਨ। ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਆ, ਉਹਨੂੰ ਬੜੇ ਦੁੱਖ ਦੇ ਨਾਲ ਮਨਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ ਪੰਜਾਂ ਪਿਆਰਿਆਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਤਾਂ ਬਾਬਾ ਬਲਬੀਰ ਸਿੰਘ ਜੀ ਜਿਹੜੇ ਨੇ ਮਹੱਲੇ ਦੇ ਵਿੱਚ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਬਾਬਾ ਬਲਬੀਰ ਸਿੰਘ ਜੀ ਜਿਹੜੀ ਹੈ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਹੈ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਤੋਂ ਆਰੰਭ ਹੋਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਉਹ ਮਹਾਨ ਯੋਧੇ ਸੂਰਮੇ ਸ਼ਹੀਦਾਂ ਨੂੰ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਆ, ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਭਾਵੇਂ ਅੱਜ ਇੰਦਰ ਦੇਵਤਾ ਵੀ ਜਿਹੜਾ ਪੂਰਾ ਨਿਹਾਲ ਕਰ ਰਿਹਾ ਸੀ, ਪਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਵੀ ਜਿਹੜਾ ਪੂਰਾ ਜਿਹੜਾ ਜਾਹੋ ਜਲਾਲ ਦੇ ਨਾਲ ਵਿਸ਼ਾਲ ਮਹੱਲਾ ਜਿਹੜਾ ਉਹ ਜਿੱਥੇ ਆਰੰਭ ਹੋ ਕੇ ਜਿੱਥੇ ਸਾਰੇ ਅਸਥਾਨਾਂ ਤੇ ਦਰਬਾਰ ਸਾਹਿਬ, ਫਤਿਹਗੜ੍ਹ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸਾਰੇ ਦਰਸ਼ਨ ਦਿਦਾਰੇ ਕਰਦੇ ਹੋਏ ਜਿਹੜਾ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਦੇ ਵਿੱਚ ਜਿਹੜੇ ਪਹੁੰਚ ਕੇ ਤੇ ਜਿਹੜੇ ਜੰਗਜੂ ਕਰਤੱਵ ਨੇ ਖਾਲਸੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇਅੰ। ਸੋ ਆਪਾਂ ਜੰਗਜੂ ਕਰਤੱਵ ਨੇ ਜਿਹੜੇ ਖਾਲਸੇ ਦੇ, ਜਿੱਥੇ ਘੋੜਸਵਾਰੀ ਦੇ ਜੌਹਰ ਵੀ ਆਪਾਂ ਆਨੰਦ ਮਾਣਨੇ ਨੇ। ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦਾ, ਧੰਨਵਾਦ ਬਹੁਤ ਬਹੁਤ। ਨਾਲ ਹੀ ਬੇਨਤੀ ਹੈ, ਦੇਖੋ ਕਿਵੇਂ ਜਾਹੋ ਜਲਾਲ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਆਪਾਂ ਉਹ ਜੰਗਜੂ ਕਰਤੱਵ ਦੇ ਆਨੰਦ ਮਾਣ ਰਹੇ ਹਾਂ। ਨਾਲ ਹੀ ਬੇਨਤੀ ਆ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ, ਤਿਆਰ ਬਰ ਤਿਆਰ ਹੋਣ। ਨੌਜਵਾਨ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਬਰ ਤਿਆਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਇਹ ਜਿਹੜਾ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ।
ਜਥੇਦਾਰ ਬਲਬੀਰ ਸਿੰਘ ਹੋਰੀਂ ਜਿਹੜੇ ਨੇ ਇਸ ਅਗਵਾਈ ਨੂੰ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਅੱਜ ਮਹੱਲਾ ਜਿਹੜਾ ਆ ਉਹ ਸਜਾਇਆ ਜਾਵੇਗਾ। ਕੁਝ ਪਲ ਦੇ ਵਿੱਚ ਦੌੜਾਂ ਜਿਹੜੀਆਂ ਨੇ ਉਹ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਲਗਾਤਾਰ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਦੌੜਾਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ, ਉਹਨਾਂ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਘੋੜਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਨਿਹੰਗ ਸਿੰਘ ਜਥੇਬੰਦੀਆਂ ਮਹੱਲੇ ਦੇ ਵਿੱਚ ਪਹੁੰਚਦੀਆਂ ਨਜ਼ਰ ਆ ਰਹੀਆਂ ਨੇ। ਜਾਹੋ ਜਲਾਲ ਨਿਹੰਗ ਸਿੰਘਾਂ ਦਾ, ਤਿਆਰ ਬਰ ਤਿਆਰ ਫੌਜਾਂ। ਤਾਂ ਤਰਨਾ ਦਲ ਦੇ ਮੁਖੀ ਬਾਬਾ ਜੀ ਪਹੁੰਚ ਚੁੱਕੇ ਨੇ।
ਦਾ ਮਹੱਲਾ ਤੁਸੀਂ ਦੇਖ ਸਕਦੇ ਹੋ। ਤਾਂ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਜੈਕਾਰੇ ਲੌ ਲਸ਼ਕਰ ਦੇ ਨਾਲ ਮੈਦਾਨ ਨੇ ਜਿਹੜਾ ਸਟੇਡੀਅਮ ਹੈ ਉੱਥੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਜਾਹੋ ਜਲਾਲ ਜਿਹੜਾ ਹੈ ਨਿਹੰਗ ਸਿੰਘ ਜਥੇਬੰਦੀਆਂ ਦਾ ਦੇਖਣ ਨੂੰ ਮਿਲ ਰਿਹਾ ਹੈ।
ਦਿਖਾ ਦੇ ਮਾੜਾ ਜਿਹਾ। ਚਲੋ ਆਓ, ਕਿੱਧਰ ਗੋਪੀ ਬਾਬਾ? ਨਹੀਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਲੇ ਪੱਟ ਰਹੇ ਨੇ ਨਿਹੰਗ ਸਿੰਘ ਜਥੇਬੰਦੀਆਂ ਤੇ ਭੁਜੰਗੀ ਘੋੜਿਆਂ ਤੇ ਸਵਾਰ, ਦਗੜ ਦਗੜ ਕਰਦੇ ਘੋੜੇ। ਆ ਤੁਸੀਂ ਦੇਖ ਸਕਦੇ ਹੋ ਜੌਹਰ ਜਿਹੜੇ ਨੇ ਕਲਾ ਦੇ ਦਿਖਾਏ ਜਾ ਰਹੇ ਨੇ। ਤਾਂ ਦੋ ਦੋ ਘੋੜਿਆਂ ਦੇ ਉੱਤੇ ਜੌਹਰ ਜਿਹੜੇ ਨੇ ਸਿੰਘਾਂ ਦੇ ਵੱਲੋਂ ਖੜ ਕੇ, ਦੋ ਦੋ ਤਿੰਨ ਤਿੰਨ ਘੋੜਿਆਂ ਦੇ ਉੱਤੇ ਖੜ ਕੇ ਜੌਹਰ ਜਿਹੜੇ ਨੇ ਦਿਖਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦੋ ਘੋੜਿਆਂ ਦੇ ਉੱਤੇ ਸਿੰਘ ਦੌੜ ਕਰਦਾ ਨਜ਼ਰ ਆ ਰਿਹਾ ਹੈ। ਤਾਂ ਦੌੜਾਂ ਤੁਸੀਂ ਦੇਖ ਸਕਦੇ ਹੋ ਘੋੜਿਆਂ ਦੀਆਂ ਵੱਡੀ ਗਿਣਤੀ ਦੇ ਵਿੱਚ। ਚਾਰ ਚਾਰ ਘੋੜਿਆਂ ਤੇ, ਚਾਰ ਚਾਰ ਘੋੜਿਆਂ ਤੇ ਸਵਾਰ ਸਿੰਘ ਭੁਜੰਗੀ।
ਉਹ ਦੇਖੋ, ਐਂ ਕੀ ਉੱਪਰ ਚੜਾ ਦੇਣਾ।
ਤਾਂ ਤੁਸੀਂ ਦੇਖੋ, ਇਹ ਇੱਕ ਸਿਰਫ ਮਹੱਲਾ ਹੈ, ਜੇਕਰ ਇਹ ਜੰਗ ਦਾ ਮੈਦਾਨ ਹੋਵੇ ਤਾਂ ਦੁਸ਼ਮਣਾਂ ਨੂੰ ਇਹ ਦਰੜਦੇ ਹੀ ਜਾਣਗੇ, ਜਿਸ ਹਿਸਾਬ ਦੇ ਨਾਲ ਇਹ ਘੋੜੇ ਜਿਹੜੇ ਨੇ ਸਿੰਘਾਂ ਵੱਲੋਂ ਦੌੜਾਏ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਵੈਰੀਆਂ ਦਾ ਇਹ ਕੀ ਹਾਲ ਕਰਦੇ ਹੋਣਗੇ ਜਦੋਂ ਜੰਗੇ ਮੈਦਾਨ ਦੇ ਵਿੱਚ ਇਹ ਘੋੜੇ ਜਿਹੜੇ ਨੇ ਸਿੰਘਾਂ ਦੇ ਦੌੜਦੇ ਹੋਣਗੇ। ਤਾਂ ਅੱਜ ਹੂਬਹੂ ਇੱਕ ਮੈਦਾਨੇ ਜੰਗ ਵਰਗਾ ਜਿਹੜਾ ਦ੍ਰਿਸ਼ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਘੋੜੇ, ਹਾਥੀ ਜਿਹੜੇ ਨੇ ਇਸ ਮਹੱਲੇ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਜੋਸ਼ ਦੇ ਨਾਲ ਘੋੜਿਆਂ ਦੀਆਂ ਦੌੜਾਂ ਕਰਾਈਆਂ ਜਾ ਰਹੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਦੇਖਣ ਵਾਲੇ ਵੀ ਜਿਹੜੇ ਨੇ ਇੱਥੇ ਤੁਸੀਂ ਦੇਖ ਸਕਦੇ ਹੋ।
ਗੁਰੂ ਸਾਹਿਬ ਜੀ ਦੇ।